ਛੋਟਾ ਦੇ ਦੇ। ਸਿੰਗਲ ਨਹੀਂ ਆਉਂਦੇ ਹਾਂ ਹਾਂ, ਇੰਨਾ ਕਹਿੰਦਾ ਗਜਰਾ ਚਾਹੀਦਾ।
ਦੇਖੋ ਨਿਕਲੂਗਾ ਕਿ ਨਹੀਂ? ਦੱਸੋ। ਇਹ ਜਿਵੇਂ ਆਹ ਸਾਈਜ਼ ਵੀ ਛੋਟਾ ਜਿਹਾ ਨਾ, ਇਹਦੇ ਵਿੱਚ ਦੇਖੋ ਕੋਈ ਇਦਾਂ ਦਾ ਸਾਈਜ਼ ਚ ਵੀ।
ਇਹ ਸਾਈਜ਼ ਨਹੀਂ ਮਿਲਣਾ।
ਹੂੰ ਏਦਾਂ ਕਦੀ ਪਾ
ਅਮਨ, ਤੂੰ ਇੰਨੀਆਂ ਪਾਗਲਾਂ ਵਾਲੀਆਂ ਹਰਕਤਾਂ ਕਿਉਂ ਕਰਦੀ?
ਕਦੀ ਪਾਈਆਂ ਹੋਣ ਤਾਂ ਪਤਾ ਲੱਗੇ ਨਾ।
ਕਿਉਂ ਪਾਈਆਂ ਕਿਉਂ ਨਹੀਂ ਐਵੇਂ ਦੀਆਂ? ਆਪਾਂ ਕਿੰਨੀਆਂ ਵਾਲੀਆਂ ਪਾਈਆਂ ਨੇ, ਆਪਣੇ ਡੱਬੇ ਭਰੇ ਪਏ ਇਹੋ ਜਿਹੀਆਂ ਵਾਲੀਆਂ ਦੇ।
ਮੈਂ ਨਹੀਂ ਪਾਈਆਂ। ਸ਼ੀਸ਼ਾ ਕਿੱਥੇ?
ਦਿਖਾਈ, ਉਹ ਵੀ ਪਿਆ ਸ਼ੀਸ਼ਾ ਸਾਈਡ ਤੇ।
ਮੈਨੂੰ ਲੱਗਾ ਘਰੇ ਵੀ ਪਈ
ਦਿਖਾਈ ਅਮਨ ਇੱਧਰ।
ਉਹ ਬਸ ਇੱਕ ਚ ਪਾ ਕੇ ਕਿਹੜਾ ਪਤਾ ਲੱਗ ਰਿਹਾ ਹੋਣਾ ਪ੍ਰੋਪਰ।
ਉਹ ਟੈਨਸ਼ਨ ਨਾ ਲੈਣਾ, ਉਹ ਪਾ
ਦੋਨਾਂ ਚ ਪਾ ਲੈ।
ਇਹ ਲੱਗਦੀਆਂ ਨੇ ਸੋਹਣੀਆਂ, ਆਪਾਂ ਕਦੀ ਪਾਈਆਂ ਨਹੀਂ ਹੈਗੀਆਂ।
ਸੋਹਣੀਆਂ ਲੱਗ ਰਹੀਆਂ ਨੇ ਹਨਾ? ਆਪਾਂ ਇਸ ਵਾਰ ਲਵਾਂਗੇ।
ਔਰ ਆਪਾਂ ਸਵੈਟਰ ਲੈਣੇ ਨੇ ਉਹਦੇ ਵਾਸਤੇ।
ਹੂੰ
ਏਦਾਂ ਹੀ
ਜੀ ਜੀ।
ਹੂੰ ਆਹ ਲਾ ਦੇ ਜਿਹੜੇ ਕੋਲ ਡੋਡੇ ਲਾਏ ਜਿਹੜੇ,
ਨਹੀਂ।
ਸੋਹਣੀਆਂ ਲੱਗ ਰਹੀਆਂ ਅਮਨ ਸੂਟ ਨਾਲ ਮੈਚਿੰਗ ਕਰਕੇ। ਇਸ ਵਾਰ ਤੀਆਂ ਤੇ ਇਦਾਂ ਹੀ ਲਵਾਂਗੇ। ਲਓ ਜੀ, ਫਾਈਨਲੀ ਅਸੀਂ ਤੀਆਂ ਦੀ ਸ਼ਾਪਿੰਗ ਕਰਨ ਆ ਗਏ।
ਤੀਆਂ ਸ਼ਾਪਿੰਗ ਹਜੇ ਕਿੱਥੇ, ਤਾਂ ਸੂਟ ਨਹੀਂ ਬਣੇ ਹੈਗੇ ਤੀਆਂ ਦੀ ਸ਼ਾਪਿੰਗ।
ਕੋਈ ਗੱਲ ਨੀ, ਸੂਟ ਲੈ ਲਏ ਨਾ, ਬਣ ਵੀ ਜਾਣਗੇ ਹੁਣ। ਸਿਲੈਕਟ ਤਾਂ ਹੋ ਹੀ ਗਏ ਕਲਰ।
ਉਹਨਾਂ ਨੂੰ ਕਹਿ ਦਾਂਗੇ ਵੀ ਜੇ ਤੁਸੀਂ ਰੱਖਣੇ ਆ ਮੋਤੀ ਵਿੱਚ ਰੱਖ ਲਓ, ਜੇ ਕੱਢਣੇ ਆ ਤਾਂ।
ਹਾਂਜੀ, ਨਿਕਲ ਹਾਂ, ਆਪਣੇ ਆਪ ਹੀ ਉਤਰ ਜਾਂਦਾ ਹੈਗਾ।
ਹਾਂ,
ਹੂੰ
ਜੇ ਉਹਨਾਂ ਨੂੰ ਨਹੀਂ ਪਸੰਦ, ਉਹਨਾਂ ਫੋਟੋ ਭੇਜੀ, ਤੂੰ ਭਾਜੀ ਨੂੰ ਕਹਿ ਕੇ ਕਢਵਾ ਹੀ ਦੇਈਂ ਹਨਾ।
ਇਹ ਨਾ ਥੋੜੀ ਜਿਹੀ ਕੁਆਲਿਟੀ ਭਾਜੀ ਹੋਰ ਦੀ ਲੱਗਦੀ ਇਹਦੀ, ਹਲਕੀ ਜਿਹੀ ਜਿਵੇਂ ਉਹ ਕੋਈ ਕੰਮ ਹੋਣਾ ਸ਼ਾਇਦ ਨੂੰ।
ਕੁਆਲਿਟੀ ਸਪੀਰੀਅਰ ਹੈ।
ਉਹ ਕਰ ਲਈ ਸਾਈਡ ਤੇ ਆ ਵੀ ਜ਼ਿਆਦਾ ਨਹੀਂ ਨਹੀਂ।
ਜੀ
ਅਮਨ, ਆ ਦੇਖਿਆ, ਵਾਈਟ ਮੋਤੀ ਵਾਲਾ ਜ਼ਿਆਦਾ ਸੋਹਣਾ ਲੱਗ ਰਿਹਾ ਨਾ, ਜੇ ਆ ਵਿੱਚੋਂ ਨਿਕਲ ਜਾਣ ਹਰੇ ਹਰੇ ਜਿਹੇ ਮੋਤੀ
ਆਹ ਤਾਂ ਸੇਮ ਹੀ ਤਾਂ ਹੈਗੀ ਉਹ ਫਿਰ ਆਹ ਵਾਲੀ।
ਹਨਾ। ਆਹ ਵਾਲਾ ਕਲਰ ਵੀ ਸੋਹਣਾ ਲੱਗ ਰਿਹਾ, ਪਰ ਉਹਨਾਂ ਨੇ ਮੈਂ ਉਹ ਲੈਣੀ ਹੈ।
ਹੂੰ
ਸੇਮ ਹੀ ਨੇ ਸਾਰੇ ਹੀ ਇਹ।
ਸਾਰੇ ਹੀ ਬਸ ਉਹ ਮੋਤੀ ਉਹ ਨੇ।
ਹੂੰ ਅਮਨ ਨੇ ਟੌਪ ਵਗੈਰਾ ਕਦੀ ਪਾਏ ਤਾਂ ਨਹੀਂ, ਪਰ ਅਮਨ ਏਅਰਿੰਗਸ ਟਰਾਈ ਕਰ ਰਹੀ ਹੈ।
ਭਾਈ ਦਿਖਾਓ ਮੋਤੀ ਮੋਤੀ ਵਾਲੇ ਹੋਰ।
ਤੇ ਕਾਫੀ ਬਹੁਤ
ਇਹ ਵੀ ਸਾਡੇ ਕਿਸੇ ਚਾਹਣ ਵਾਲੇ ਨੇ ਮੰਗਵਾਏ ਨੇ। ਇੱਕ ਆਹ ਨੇ, ਆਹ ਸੋਹਣੇ।
ਇੱਕ ਆਹ ਵੇ
ਇੱਕ ਉਹ ਦਿਖਾ ਬੱਤਖ ਵਾਲੇ।
ਬੱਤਖ ਵਾਲੇ ਤੇ ਕੱਢ ਕੇ ਰੱਖੇ ਨੇ ਮੈਂ।
ਆਹ ਸੀ ਬੱਤਖ ਵਾਲੇ, ਇੱਕ ਆਹ ਬਣੇ ਹੋਏ ਬੱਤਖ ਵਾਲੇ। ਤੇ ਅਮਨ ਆਪਣਾ ਸਮਾਨ ਦੇਖ ਰਹੀ ਹੈ ਤੇ ਮੈਂ ਆਪਣਾ ਦੇਖ ਰਹੀ ਹਾਂ। ਮੈਨੂੰ ਆਹ ਰਿੰਗਾਂ ਬਹੁਤ ਪਿਆਰੀਆਂ ਲੱਗੀਆਂ, ਪਰ ਮੈਨੂੰ ਚਾਹੀਦੀਆਂ ਨੇ ਏਡੀ 'ਚ ਬਿਲਕੁਲ ਜਿਹੜਾ ਸਿਲਵਰ ਹੁੰਦਾ ਉਹ, ਤੇ ਉਹ ਅਜੇ ਹੈ ਨਹੀਂ ਅਵੇਲੇਬਲ ਭਾਜੀ ਕੋਲੇ।
ਬਿਲਕੁਲ ਵਾਈਟ ਮੋਤੀ ਵਾਲਾ ਕੋਈ ਵੀ ਨਹੀਂ ਹੈਗਾ। ਆਹ ਦਿਖਾਇਓ।
ਤੇ ਪਰ ਮੈਨੂੰ ਇਹਨਾਂ ਦੀ ਡਿਜ਼ਾਈਨਿੰਗ ਬਹੁਤ ਸੋਹਣੀ ਲੱਗੀ ਯਾਰ। ਕਾਸ਼ ਉਹ ਹੁੰਦੀਆਂ ਤੇ ਮੈਂ ਤਾਂ ਬਸ ਲੈ ਜਾਣੀ ਸੀ ਅੱਜ। ਆਹ ਵਾਲਾ ਆਹ ਵਾਲਾ ਡਿਜ਼ਾਈਨ ਵੀ ਬਹੁਤ ਸੋਹਣਾ।
ਇਹ ਆ ਦੇਖੀ, ਆ ਵੀ ਸੋਹਣਾ ਲੱਗਦਾ ਹੈ।
ਹਾਂ, ਵੀ ਸੋਹਣਾ ਲੱਗ ਆਹ ਕੁੜਤੀ ਨਾਲ ਸੋਹਣੇ ਲੱਗਣਗੇ।
ਹਨਾ।
ਜਿਹੜੇ ਦੀਦੀ ਨੇ ਕੁੜਤੀਆਂ ਬਣਵਾਈਆਂ ਨੇ ਨਾ, ਉਹਨਾਂ ਜਿਹੜੀ ਬਲੈਕ ਕੁੜਤੀ ਹੈ ਨਾ, ਹਾਂ, ਉਹਦੇ ਨਾਲ ਬਹੁਤ ਪਿਆਰੇ ਲੱਗਣਗੇ।
ਹਾਂ, ਕੋਟ ਟੌਪ ਨਾਲ ਹੀ ਹੋਣਾ ਚਾਹੀਦਾ। ਹੂੰ
ਆਹ ਆਹ ਦੇਖ ਅਮਨ, ਬੜਾ ਪਿਆਰਾ ਲੱਗੂਗਾ, ਰਾਇਲ ਜਿਹਾ ਲੱਗੂਗਾ ਬਲੈਕ ਕੁੜਤੀ ਦੇ ਨਾਲ।
ਹੂੰ ਬਲੈਕ ਸੂਟ ਨਾਲ ਸੋਹਣਾ ਲੱਗੂਗਾ।
ਟਰਾਈ ਕਰਕੇ ਦੇਖ। ਹਾਂ, ਆਹ ਤੇ ਉਹਦੇ ਨਾਲ ਜਿਹੜਾ ਤੂੰ ਪਾਇਆ ਹੈ ਨਾ।
ਹੈਲੋ।
ਫਤਿਹ ਨਾ ਮੇਰੇ ਆਉਂਦਿਆਂ ਨੂੰ ਚੁੰਨੀ ਲੈ ਕੇ ਬੈਠਾ ਹੋਇਆ। ਤੇ ਇੱਧਰ ਜਾਮਣਾ ਆ ਗਈਆਂ ਤੇ ਜਾਮਣਾ ਖਾਣ ਲੱਗੇ ਹੋਏ ਨੇ।
ਜਾਣ ਦੇ
ਕੀ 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 ਫੇਰ ਕਰੀ?
ਬਿਲਕੁਲ ਹੋਰ ਬੜੇ ਦੀਦੀ ਬੜੇ ਸੁਪਨੇ ਨੇ, ਇੱਕ ਸੁਪਨੇ ਨੇ ਵੀ
ਇਕੱਠੇ ਬੈਠਾਂਗੇ।
ਅਮਨ, ਉਹ ਕੀ ਕਹਿੰਦਾ?
ਛੋਟਾ ਜਿਹਾ ਘਰ ਆਪਣਾ ਆਪਣੇ ਬਣਾਈਏ ਸਾਰੇ ਜਾਣੇ, ਆਪਣੇ ਤਿੰਨ ਘਰ ਹੋਣ ਸਾਡੇ ਤੇ ਕੰਮ ਹੋਣ ਆਪਣੇ, ਸਾਰੇ ਬਿਜ਼ਨਸ ਕਰਦੇ ਹੋਣ।
ਫਤਿਹ ਨਾ ਨੀਤ ਨਾਲ ਬੈਠਾ, ਕਹਿੰਦਾ ਸ਼ਗਨ ਪਵੇ ਤੇ ਦੋਨੇ ਇਕੱਠੇ ਬੈਠਾਂਗੇ। ਦੇਖ ਲਓ, ਇਹਨਾਂ ਨੂੰ ਇੱਕ ਛੁੱਟੀ ਹੈ, ਕਮਲੇ ਹੋਏ ਪਏ ਆ ਘਰੇ ਅੱਜ ਇਹ।
ਹਾਂ, ਉਹਨਾਂ ਦਾ ਵੀ। ਹਾਂ, ਬਸ ਪਤਾ ਕੀ, ਪ੍ਰਿੰਸ ਦਾ ਕੰਮ ਵਧੀ ਜਾਂਦਾ, ਫਿਰ ਮੈਂ ਪ੍ਰਿੰਸ ਕਹਿੰਦਾ ਸੋਨੂੰ ਸਾਂਭ ਲੇਗੀ, ਇੱਕ ਹੈਂਡ ਵਰਕ ਦਾ ਹੀ ਧਿਆਨ, ਕਿਉਂਕਿ ਬੜੇ ਪਾਸੇ ਧਿਆਨ ਰੱਖਣਾ ਪੈਂਦਾ, ਟੈਨਸ਼ਨ ਬੜੀ ਪੈ ਜਾਂਦੀ ਦਿਮਾਗ ਤੇ।
ਇਹਨਾਂ ਦੀ ਹਾਲਤ ਦੇਖਣ ਵਾਲੀ ਹੈ, ਬਿਲਕੁਲ ਸੁਸਤੀ। ਮੈਨੂੰ ਲੱਗਦਾ ਅੱਜ ਲੇਟ ਉੱਠੇ ਹੋਣਗੇ। ਆਹ ਦੇ ਇੱਧਰ ਕੰਟੀਨਿਊਸਲੀ ਮੈਡਮ ਜੀ ਲੱਗੇ। ਮੈਨੂੰ ਨਾ ਘੱਟੋ ਘੱਟ ਅੱਧਾ ਘੰਟਾ ਹੋ ਗਿਆ ਰਾਏ ਦਾ ਮੈਨੂੰ ਫੋਨ ਆਇਆ, ਮੈਂ ਇਹਦੇ ਨਾਲ ਇੰਪੋਰਟੈਂਟ ਗੱਲ ਕਰਨੀ, ਪਰ ਇਹਨੂੰ ਅੱਧਾ ਘੰਟਾ ਹੋ ਗਿਆ, ਅਜੇ ਵੀ ਇਹ ਮੈਡਮ ਜੀ ਫੋਨ ਤੇ ਲੱਗੀ ਹੋਈ ਆ।
ਹਾਂ, ਬਸ ਬਸ ਬਸ।
ਆਹ ਹਾਲ ਹੈ ਇਹਦਾ।
ਨਾ ਨਾ, ਫਿਰ ਤਾਂ ਕਰਾਂਗੇ ਕੋਈ ਸੈਟਿੰਗ ਹੈ ਤਾਂ ਬਸ ਉਹੀ ਗੱਲ, ਮਿਹਨਤਾਂ ਚੱਲ ਰਹੀਆਂ ਨੇ ਦੀਦੀ, ਰਾਤ ਦਿਨ ਇੱਕ ਕੀਤੀ ਹੋਈ।
ਹੂੰ
ਹਾਂ, ਬਸ ਬਸ ਬਸ, ਵਾਹਿਗੁਰੂ ਸੱਚੇ ਪਾਤਸ਼ਾਹ ਨਾਲ ਏ।
ਮੈਂ ਸਾਢੇ ਤਿੰਨ ਆਈ ਹਾਂ
ਹਾਂ।
ਤੇ ਚਾਰ ਵੱਜ ਗਏ ਨੇ, ਪਰ ਇਹਨੂੰ ਹਜੇ ਤੱਕ ਟਾਈਮ ਨਹੀਂ ਮਿਲਿਆ ਹੈਗਾ।
ਹਾਂਜੀ ਹਾਂਜੀ ਦੀਦੀ, ਉਦੋਂ ਹੀ ਮੈਂ ਦੇ ਆਈ ਸੀ, ਮੈਂ ਤਾਂ ਰਾਤ ਹੀ ਤੁਹਾਡਾ ਦਾ ਮੈਜਰਮੈਂਟ ਵਗੈਰਾ ਮੈਂਸ਼ਨ ਕਰ ਲਿਆ ਸੀ।
ਤੇ ਮੈਂ ਸੋਚ ਰਹੀ ਸੀ ਮੈਂ ਚਾਹ ਹੀ ਬਣਾ ਲਿਆਵਾਂ ਉਨੀ ਦੇਰ ਤੱਕ। ਤੁਸੀਂ ਪੀਣੀ ਚਾਹ?
ਠੀਕ ਹੈ, ਹੁਣ ਮੈਂ ਤੁਹਾਨੂੰ ਸਵੇਰੇ ਫੋਨ ਲਾਇਆ, ਚੱਕਿਆ ਨੀ, ਉਹ ਕਰ ਲਿਓ ਫਿਰ ਟੈਨਸ਼ਨ ਕਰ ਲਈ ਸੂਟ ਉਹ ਕਰ।
ਹਾਂ ਹਾਂ, ਚਾਹ ਇਹਨਾਂ ਨੂੰ ਪੁੱਛ ਲਓ ਸਹੀ, ਨਾਲ ਦੀ ਨਾਲ ਹਾਂ ਕਰਨਗੇ। ਆ ਜਾ ਫਿਰ ਬਣਾ ਪਰਨੀਤ ਆ ਕੇ, ਆ ਜਾ ਆ ਜਾ। ਮੈਨੂੰ ਨਾ ਸਕੂਲ ਤੋਂ ਆ ਕੇ ਮੈਂ ਕਿਹਾ ਇੱਕ ਕੱਪ ਚਾਹ ਇਹ ਬਣਾ ਦੇਣ, ਪਰ ਨਹੀਂ, ਮੇਰੇ ਨਾਲ ਕਿਸੇ ਨੂੰ ਪਿਆਰ ਨਹੀਂ ਹੈਗਾ, ਮੇਰੀ ਕਿਸੇ ਨੂੰ ਪਰਵਾਹ ਨਹੀਂ ਹੈਗੀ ਕਿ ਮੈਨੂੰ ਕੋਈ ਇੱਕ ਕੱਪ ਚਾਹ ਬਣਾ ਕੇ ਦੇ ਦੂਗਾ। ਇਹ ਸੱਚਾਈ ਹੈ, ਸੱਚਾਈ, ਭਾਵੇਂ ਕਿਹਨੂੰ ਗੁੱਸਾ ਲੱਗੇ। ਤੇ ਮੈਂ ਸਕੂਲ ਤੋਂ ਆ ਕੇ ਡੇਲੀ ਮੈਨੂੰ ਚਾਹ ਖੁਦ ਹੀ ਬਣਾਉਣੀ ਪੈਂਦੀ ਆ। ਚਲੋ ਕੋਈ ਗੱਲ ਨਹੀਂ, ਰੱਬ ਦਾ ਭਾਣਾ ਮੰਨਣਾ ਪੈਣਾ। ਹਾਂ ਪੁੱਤ।
ਆ ਆ ਕੌਣ ਹੈ? ਇੰਨਾ ਸੋਹਣਾ ਆ ਕੌਣ ਹੈ ਸੋਹਣਾ ਜਿਹਾ?
ਹੈਂ? ਕੌਣ ਹੈ? ਕੌਣ ਹੈ?
ਆ ਸੋਹਣਾ ਜਿਹਾ ਕੌਣ ਹੈ? ਸੋਹਣਾ ਜਿਹਾ।
ਦਿਖਾਓ। ਇਹ ਸੋਹਣੀ ਜੀ ਹੈਗੀ ਹੈ ਮੰਮਾ। ਦੇਖੋ, ਜਦੋਂ ਮੈਂ ਆਈਲੈਟਸ ਕਰਨ ਜਾਂਦੀ ਹੈ ਨਾ, ਆ ਮੇਰੀ ਉਦੋਂ ਦੀ ਹੈ। ਦੇਖੋ ਦੇਖੋ ਯਾਦਾਂ ਆ, ਦੇਖੋ ਦੋ ਹਜ਼ਾਰ ਅਠਾਰਾਂ। ਆ ਦੇਖੋ, ਛੇ ਵਜੇ ਤੋਂ ਲੈ ਕੇ ਨੌ ਵਜੇ ਤੱਕ ਮੈਂ ਜਾਂਦੀ ਹੁੰਦੀ ਸੀਗੀ। ਛੇ ਵਜੇ ਤੋਂ ਲੈ ਕੇ ਨੌ ਵਜੇ ਤੱਕ ਮੇਰੀ ਕਲਾਸ ਹੁੰਦੀ ਸੀ। ਪਤਾ ਇਹ ਕਿੱਥੋਂ ਲੱਭ ਗਿਆ ਤੈਨੂੰ?
ਬਾਹਰ ਬੈਠ ਮੰਜੇ ਤੇ।
ਹੈਂ? ਹਾਏ ਨੀ, ਇਹ ਸਾਂਭ ਕੇ ਰੱਖ, ਮੇਰੀਆਂ ਯਾਦਾਂ ਨੇ। ਚਾਹੇ ਮੈਂ ਬਾਹਰ ਨਹੀਂ ਜਾ ਸਕੀ, ਮੇਰਾ ਕੰਮ ਨਹੀਂ ਬਣਿਆ, ਪਰ ਮੈਨੂੰ ਚੀਜ਼ ਯਾਦ ਆਉਂਦੀ ਹੈ।
ਨਿਸ਼ਾਨੀ।
ਦੇਖ ਲਓ, ਦੋ ਹਜ਼ਾਰ ਅਠਾਰਾਂ 'ਚ ਮੈਂ ਆਪਣਾ ਸਫ਼ਰ ਸ਼ੁਰੂ ਕੀਤਾ ਸੀ ਬਾਹਰੇ ਜਾਣ ਦਾ ਤੇ ਅੱਜ ਹੋ ਗਿਆ ਦੋ ਹਜ਼ਾਰ ਚੌਵੀ। ਆਹ ਖੜੀ ਤੁਹਾਡੀ ਗਗਨ ਇੱਥੇ ਹੀ। ਤੇ ਚਲੋ ਕੋਈ ਗੱਲ ਨਹੀਂ ਜੀ, ਉਹ ਵਾਹਿਗੁਰੂ ਨੇ ਜਦੋਂ ਜਦੋਂ ਜਿਹੜੇ ਜਿਹੜੇ ਕੰਮ ਲਿਖੇ ਨੇ ਉਦੋਂ ਉਦੋਂ ਹੀ ਹੋਣੇ ਨੇ। ਖੰਨੇ ਮਾਈਂਡ ਮੇਕਰ ਤੋਂ ਮੈਂ ਕਰਦੀ ਹੁੰਦੀ ਸੀਗੀ ਆਈਲੈਟਸ। ਸਵੇਰੇ ਸਵੇਰੇ ਛੇ ਵਜੇ, ਸਵੇਰੇ ਸਵੇਰੇ ਛੇ ਵਜੇ ਜਾਣਾ, ਫਤਿਹ ਸਿੰਘ ਜੀ ਨੂੰ ਸੁੱਤੇ ਪਏ ਨੂੰ ਛੱਡ ਕੇ, ਤੇ ਮੈਂ ਨੌ ਵਜੇ, ਮੈਨੂੰ ਪਹਿਲਾਂ ਸਵੇਰੇ ਬਲੰਦਰ ਨੇ ਛੇ ਵਜੇ ਛੱਡ ਕੇ ਆਉਣਾ, ਫਿਰ ਮੈਨੂੰ ਨੌ ਵਜੇ ਵਿਚਾਰੇ ਨੇ ਲੈਣ ਜਾਣਾ, ਫਿਰ ਮੈਂ ਆ ਕੇ ਫਟਾਫਟ ਨਾਸ਼ਤਾ ਬਣਾਉਣਾ ਤੇ ਫੇਰ ਬਲਿੰਦਰ ਨੇ ਆਫਿਸ ਜਾਣਾ। ਉਸ ਤੋਂ ਬਾਅਦ ਪਤਾ ਨਹੀਂ, ਚਲੋ ਵਾਹਿਗੁਰੂ ਕਹਿੰਦੇ ਜੋ ਕਰਦਾ ਚੰਗਾ ਕਰਦਾ, ਹਨਾ। ਆਪਾਂ ਆਪਣਾ ਮਿਹਨਤ ਕਰੀ ਜਾ ਰਹੇ ਹਾਂ, ਕੋਈ ਨਹੀਂ, ਵਾਹਿਗੁਰੂ ਜ਼ਰੂਰ ਦੇਵੇਗਾ ਫਲ। ਪਰ ਨਹੀਂ, ਫਤਿਹ ਨੇ ਮੈਨੂੰ ਅੱਜ ਫੇਰ ਯਾਦ ਕਰਾਤਾ ਆਪਣਾ ਆਹ।
ਤੇ ਮੈਂ ਹੁਣ ਚਾਹ ਬਣਾਉਣੀ। ਅੱਜ ਟਾਈਮ ਹੋ ਗਿਆ ਚਾਰ ਵਜੇ ਦਾ। ਤੇ ਅੱਜ ਮੈਂ ਤੁਹਾਨੂੰ ਦੱਸਦੀ ਹਾਂ, ਅੱਜ ਨਾ ਮੈਂ ਕੱਲ ਵਲੌਗ ਬਣਾਉਣ ਦਾ ਵੀ ਟਾਈਮ ਲੱਗਿਆ। ਕੱਲ ਮੈਂ ਅਮਨ ਹੋਰਾਂ ਨਾਲ ਚਲੀ ਗਈ ਸੀਗੀ ਬਾਜ਼ਾਰ, ਤੇ ਪਤਾ ਨਹੀਂ ਕਿਉਂ ਹੁਣ ਨਾ ਮੇਰਾ ਇੰਨਾ ਜੀਅ ਨਹੀਂ ਕਰਦਾ ਹੈਗਾ ਬਾਜ਼ਾਰ ਜਾਣ ਨੂੰ। ਕੱਲ ਵੀ ਮੈਂ ਗਈ, ਬਸ ਮੈਨੂੰ ਐ ਹੋਇਆ ਪਿਆ ਸੀ ਮੈਂ ਜਲਦੀ ਘਰੇ ਵਾਪਸ ਜਾਵਾਂ, ਤੇ ਜਲਦੀ ਜਲਦੀ ਵਾਪਸ ਚਲੀ ਆ ਗਏ ਸੀਗੇ ਅਸੀਂ ਘਰੇ। ਬਸ ਫਟਾਫਟ ਸੂਟ ਸਿਲੈਕਟ ਕਰਕੇ ਤੇ ਹੁਣ ਬਸ ਤੀਆਂ ਦੀ ਤਿਆਰੀ ਚੱਲ ਰਹੀ ਹੈ। ਸੂਟ ਸਾਟ ਸਾਰੇ ਉਹਦੇ ਵਾਸਤੇ ਐਮਬ੍ਰੋਇਡਰੀ ਵਾਸਤੇ ਦੇ ਕੇ ਆਣੇ ਆ ਸ਼ਾਇਦ ਅੱਜ। ਬਾਕੀ ਤਾਂ ਸਾਰੇ ਕਲਰ ਵਗੈਰਾ ਤਾਂ ਸਿਲੈਕਟ ਕਰ ਲਿਆ ਸੀ। ਆ ਦੇਖੋ, ਇੰਨੀ ਜਲਦੀ ਦਿਮਾਗ ਇੰਨਾ ਕੁ ਖਰਾਬ ਹੈ ਕਿ ਸੂਟ ਸਿਲੈਕਟ ਕਰਕੇ ਤੇ ਮੈਂ ਆਪੇ ਹੁਣ ਕਲਰ ਭੁੱਲ ਗਈ ਹਾਂ। ਮੈਨੂੰ ਯਾਦ ਹੀ ਨਹੀਂ ਆ ਰਿਹਾ ਵੀ ਮੇਰਾ ਕਿਹੜੇ ਕਲਰ ਦਾ ਸੂਟ ਸੀਗਾ। ਬਸ ਮੈਨੂੰ ਇੰਨਾ ਯਾਦ ਹੈ ਕਿ ਮੈਂ ਦੁਪੱਟਾ ਉਹਦੇ ਨਾਲ ਮਜੰਟਾ ਲੈਣਾ ਹੈ, ਮਤਲਬ ਜਿਹੜਾ ਹੌਟ ਪਿੰਕ ਹੁੰਦਾ ਆ ਉਹ। ਤੇ ਕਲਰ ਮੈਂ ਭੁੱਲ ਚੁੱਕੀ ਹਾਂ, ਮੈਨੂੰ ਨਹੀਂ ਯਾਦ ਹੈਗਾ ਕਿ ਕਲਰ, I think ਪਤਾ ਨਹੀਂ ਸੀ ਗ੍ਰੀਨ ਸੀਗਾ, ਪਤਾ ਨਹੀਂ ਕਿਵੇਂ ਦਾ ਸੀਗਾ। ਦੇਖਿਓ ਹਨਾ ਦਿਮਾਗ। ਅੱਜ ਮੈਨੂੰ ਪੁੱਛੀ ਕਿ ਗਗਨ ਕਿਹੜੇ ਕਲਰ ਸੂਟ ਲਿਆ, ਕਿਹੜੇ ਕਲਰ ਦਾ ਸੂਟ ਲਿਆ, ਤੇ ਮੈਨੂੰ ਯਾਦ ਹੀ ਨਹੀਂ ਹੈਗਾ ਵੀ ਮੈਂ ਕਿਹੜੇ ਕਲਰ ਦਾ ਸੂਟ ਲਿਆ ਹੈ। ਇਹੋ ਜਿਹਾ ਦਿਮਾਗ ਹੋਇਆ ਪਿਆ ਹੈ। ਸੋ ਇਸ ਵਾਰ ਤਾਂ ਸਾਰੇ ਲਾਸਟ ਟਾਈਮ ਕੁਝ ਕੁ ਫਰੈਂਡਸ ਨਹੀਂ ਗਏ ਸੀਗੇ, ਇਸ ਵਾਰ ਉਹ ਵੀ ਜਾ ਰਹੇ ਨੇ। ਫੁੱਲ ਚਿੱਲ ਕਰਨੀ ਹੈ ਇਸ ਵਾਰ। ਇਸ ਵਾਰ ਸਾਨੂੰ ਟਾਈਮਿੰਗ ਦੀ ਵੀ ਕੋਈ ਉਹ ਨਹੀਂ ਹੈਗੀ, ਕਹਿੰਦੇ ਜਦੋਂ ਮਰਜ਼ੀ ਆਓ ਤੇ ਜਦੋਂ ਮਰਜ਼ੀ ਜਾਓ, ਮਤਲਬ ਸਵੇਰੇ ਨੌ ਦਸ ਵਜੇ ਤੋਂ ਲੈ ਕੇ ਸ਼ਾਮ ਤੱਕ। ਤੇ ਬਾਕੀ ਦੇਖੋ, ਫੁੱਲ ਇੰਜੋਏ ਕਰਨ ਦੀ ਸਲਾਹ ਇਸ ਵਾਰ ਵੀ ਅਸੀਂ ਫੁੱਲ ਮਸਤੀ ਕਰਨੀ ਹੈ ਇਸ ਵਾਰ। ਇੱਕ ਦਿਨ ਹੀ ਤਾਂ ਮਿਲਦਾ ਯਾਰ, ਬਾਕੀ ਦਿਨ ਤਾਂ ਟੈਨਸ਼ਨ ਹੀ ਲੈਣੀ ਆ, ਤੇ ਕਿਉਂ ਐਵੇਂ ਉਹ ਕਰਨਾ ਹਨਾ। ਇੱਕ ਦਿਨ ਆਪਣਾ ਫੁੱਲ ਇੰਜੋਏ ਕਰੋ ਪੂਰਾ ਐਨ ਟੈਨਸ਼ਨ ਫ੍ਰੀ ਹੋ ਕੇ। ਦੇਖ ਲਓ, ਕਾਫੀ ਲੈਣ ਆ ਗਏ ਨੇ। ਫਤਿਹ, ਮੈਂ ਪਾ ਕੇ ਦਿੰਨੀ ਆ। ਇਧਰ ਇਹਨਾਂ ਦੀ ਕਾਫੀ ਦੇ ਚੱਕਰ 'ਚ ਮੇਰੀ ਚਾਹ ਉਬਲ ਗਈ ਆ। ਮੈਂ ਇਹਨਾਂ ਨੂੰ ਕਿਹਾ ਕਿ ਆਪੇ ਬਣਾਉਣੀ ਸਿੱਖੋ, ਐਡਾ ਕੋਈ ਔਖਾ ਕੰਮ ਤੇ ਹੈ ਨਹੀਂ ਇਹਦੇ 'ਚ। ਲਿਆਓ, ਮੈਂ ਪਾ ਕੇ ਦੇਵਾਂ।
ਪਾ ਦਿੱਤੀ ਮੈਂ।
ਮੈਨੂੰ ਐਂ ਲੱਗਦਾ ਨਾ ਆਪਣਾ ਕੰਮ ਹਰੇਕ ਨੂੰ ਆਪ ਹੀ ਕਰਨਾ ਚਾਹੀਦਾ। ਤੁਹਾਡਾ ਕੀ ਕਹਿਣਾ, ਤੁਸੀਂ ਵੀ ਦੱਸਿਓ ਹਨਾ। ਇੱਕ ਦੂਜੇ ਦੇ ਸਿਰ ਤੇ ਇੱਦਾਂ ਕੰਮ ਸੁੱਟਣਾ ਸਰਾਸਰ ਗਲਤ ਚੀਜ਼ ਹੈ ਇਹ। ਬੱਚਿਆਂ ਨੂੰ ਵੀ ਆਪਣਾ ਕੰਮ ਆਪ ਹੀ ਸਿੱਖਣਾ ਚਾਹੀਦਾ। ਇੱਕ ਬੰਦਾ ਬੁਟੀਕ 'ਚ ਵੜਿਆ ਹੋਇਆ ਹੈ ਪਰਨੀਤ, ਪਰ ਇਹ ਮੇਰੇ ਲਾਡਲੇ ਨੇ ਨਾ ਵਿਚਾਰੇ, ਫਿਰ ਇਹਨਾਂ ਨੂੰ ਤਾਂ ਮੈਂ ਹੁਣ ਬਿਨਾਂ ਬਣਾਏ ਕੋਈ ਚੀਜ਼।
ਤੁਸੀਂ ਕਾਲਾ ਧਾਗਾ ਬੰਨ ਦੋ।
ਕਾਲੇ ਧਾਗੇ ਦੇ ਲੱਗਦੇ ਆ। ਕਿਉਂ ਲੈ, ਚਾਚੂ ਦੀ ਨਜ਼ਰ ਨਹੀਂ ਲੱਗਦੀ।
ਚਾਚੂ ਦੀ ਨਜ਼ਰ ਲੱਗ ਗਈ।
ਚਾਚੂ ਤੇ ਮੈਨੂੰ ਇੰਨਾ ਪਿਆਰ ਕਰਦੇ, ਚਾਚੂ ਦੀ ਨਜ਼ਰ ਕਿੱਥੋਂ ਲੱਗ ਜੂਗੀ? ਤੂੰ ਅੱਜ ਕੀ ਹਾਲਤ ਬਣਾਈ ਹੋਈ? ਇੱਕ ਛੁੱਟੀ ਕੀ ਹੋ ਗਈ, ਕੀ ਹੋ ਗਿਆ
ਹਾਂ।
ਹੈ? ਮੈਂ ਨਾ ਪਹਿਲਾਂ ਸੋਚ ਰਹੀ ਹਾਂ ਜਿਹੜਾ ਬਲੈਕ ਡਰੈਸ ਸੀ ਨਾ, ਮੈਂ ਇਹਦਾ ਬਣਾਉਂਦੀ ਕੁਛ ਡਰੈਸ ਵਗੈਰਾ ਜੀ ਤੇ, ਬਟ ਅਜੇ ਮੇਰਾ ਤੀਆਂ ਦਾ ਸਰਪ੍ਰਾਈਜ਼ ਆ, ਮੈਂ ਤੁਹਾਨੂੰ ਦੱਸਾਂਗੀ ਮੈਂ ਕੀ ਬਣਾਉਣਾ ਹੈ। ਹਲਕਾ ਜਿਹਾ ਡਿਫਰੈਂਟ ਕਰਨ ਜਾ ਰਹੀ ਹਾਂ, ਬਾਕੀ ਦੇਖਦੇ ਹਾਂ। ਤੇ ਇੱਕ ਦੀਦੀ ਨੇ ਮੈਨੂੰ ਭੇਜਿਆ ਸੀਗਾ, ਦੀਦੀ ਉਹ ਮੈਂ ਸਰਚ ਕਰਕੇ ਦੇਖਦੀ ਹਾਂ। ਦੇਖ ਲਓ, ਮੇਰਾ ਟਾਈਮ ਨਹੀਂ ਲੱਗਿਆ, ਮੈਂ ਅੱਜ ਗੂਗਲ ਕਰਾਂਗੀ। ਮੈਂ ਸਕਰੀਨਸ਼ਾਟ ਲੈ ਕੇ ਰੱਖ ਲਿਆ ਸੀਗਾ ਤੁਹਾਡੇ ਕਮੈਂਟ ਦਾ, ਤੇ ਅੱਜ ਮੈਂ ਸਰਚ ਕਰਾਂਗੀ ਕਿ ਮੇਰੀ ਜਿਹੜੀ ਆਈਜ਼ ਨੂੰ ਪ੍ਰੋਬਲਮ ਹੈ ਉਹ ਕੀ ਹੈ। ਉੱਧਰੋਂ ਰਾਜੇ ਨੂੰ ਥੋੜ੍ਹੀ ਜਿਹੀ ਈਅਰਸ ਦੀ ਪ੍ਰੋਬਲਮ ਹੋ ਗਈ, ਕਿਉਂਕਿ ਤੁਹਾਨੂੰ ਪਤਾ ਨਾ ਬਾਹਰਲੇ ਮੁਲਕਾਂ 'ਚ ਹੁਣ ਬੱਚੇ, ਤੁਹਾਨੂੰ ਪਤਾ ਹੀ ਹੈ, ਬੱਚੇ ਉਹ ਹੈੱਡਫੋਨ ਚੌਵੀ ਘੰਟੇ ਕੰਮ ਤੇ ਵੀ ਹੁੰਦੇ ਤਾਂ ਹੈੱਡਫੋਨ ਲਾ ਕੇ ਗੱਲ ਕਰਦੇ ਨੇ ਵਿਚਾਰੇ ਜ਼ਿਆਦਾਤਰ। ਤੇ ਉਹਨੂੰ ਨਾ ਹੈੱਡਫੋਨ ਲਾਉਣ ਕਰਕੇ ਪ੍ਰੋਬਲਮ ਆ ਗਈ ਥੋੜ੍ਹੀ ਜਿਹੀ ਉਹਦੇ ਈਅਰਸ ਦੇ ਵਿੱਚ। ਤੇ ਹੁਣ ਮੈਨੂੰ ਬੜੀ ਸੱਚੀ ਟੈਨਸ਼ਨ ਜਿਹੀ ਹੋਈ ਪਈ ਹੈ। ਮੈਂ ਉਹਨੂੰ ਕਹਿ ਰਹੀ ਛੇਤੀ, ਅਜੇ ਫਿਲਹਾਲ ਤਾਂ ਡਾਕਟਰ ਨੇ ਦਾਰੂ ਦਿੱਤਾ ਹੈ, ਤੇ ਵਾਹਿਗੁਰੂ ਅਰਦਾਸ ਕਰਿਓ ਕਿ ਛੇਤੀ ਉਹਦੇ ਕੰਨਾਂ ਨੂੰ ਨਾ ਛੇਤੀ ਫਰਕ ਪੈ ਜਾਵੇ, ਕੋਈ ਜ਼ਿਆਦਾ ਕੰਮ ਨਾ ਵਧੇ। ਸਾਡੇ ਭਰਾ ਦੇ ਨਾਲ ਰਿਲੇਟਡ ਕੋਈ ਵੀ ਗੱਲ ਹੁੰਦੀ ਹੈ ਨਾ, ਜਾਨ ਨਿਕਲਣ ਵਾਲੀ ਹੋ ਜਾਂਦੀ, ਮਤਲਬ ਟੈਨਸ਼ਨ ਪੈ ਜਾਂਦੀ ਹੈ, ਬਹੁਤ ਜ਼ਿਆਦਾ ਟੈਨਸ਼ਨ ਹੋ ਜਾਂਦੀ ਹੈ ਕਿ ਵਾਹਿਗੁਰੂ ਉਹਦੀ ਲੰਬੀ ਉਮਰ ਕਰੇ। ਉਹ ਤਾਂ ਰਾਦੇ ਹੈਗੇ ਚਾਹ ਪੀਂਦੇ ਕਿ ਨਹੀਂ?
ਮੇਰਾ ਸਿਰ ਬੜਾ ਪਾਟਾ ਪਿਆ, ਸਿਰ ਬੜਾ
ਹੈਂ, ਸਿਰ ਪੱਟਣਾ ਹੀ ਹੈ ਹੁਣ ਤੂੰ। ਕਿੰਨਾ ਟਾਈਮ ਤੇ ਤੈਨੂੰ ਹੋ ਗਿਆ ਵੀ ਤੂੰ ਫੋਨ ਤੇ ਲੱਗੀ ਹੈ? ਸਿਰ ਹੀ ਪੱਟਣਾ।
ਮੈਂ ਕਹਿੰਦੇ ਸਿਰ ਪੱਟਣਾ, ਕਹਿੰਦੇ ਸਿਰ ਪੱਟਣਾ, ਉਦੋਂ ਤਾਂ ਮੈਂ ਭੂਆ ਵੱਡੀ ਤੋਂ ਬਹਿ ਬਹਿ ਕੇ ਰੱਖੀ ਨਾ ਗਰਮੀ ਚ ਫਿਰਦੇ ਆ।
ਹਾਂ, ਤੇਰਾ ਵੈਰੀ ਤੇਰੇ ਕੋਲ ਹੀ ਬੈਠਾ। ਚਾਹ ਪੀ ਲੈ ਆ ਕੇ ਅੰਦਰ, ਚਾਹ ਠੰਡੀ ਹੋ ਜਾਣੀ।
ਫਤਿਹ, ਪਾਣੀ ਦਾ ਗਲਾਸ ਲਿਆ ਕੇ ਦੇ।
ਚਾਹ ਪੱਤੀ ਲਿਆ ਦੇ ਪੁੱਤ, ਠੰਡ।
ਮੰਮਾ ਨੇ ਮੈਨੂੰ ਬਹੁਤ ਮਾਰਿਆ ਜੀ, ਮੈਨੂੰ ਇਹਨਾਂ ਨੇ ਬਹੁਤ ਡਾਂਟਦੇ ਨਾ।
ਕਿੰਨੇ ਮਾਰਿਆ? ਕੀ ਕਿਹਾ ਨੀ ਅਮਨ? ਉਹਨੇ ਆਉਂਦਿਆਂ ਵੀ ਕਿਹਾ ਮੈਨੂੰ ਸਕੂਲ ਤੋਂ।
ਇਹਨੂੰ ਤਾਂ ਵਿਛਾਉਣਾ ਹੀ ਆ।
ਅੜੀਏ, ਮੈਂ ਤੇ ਸੂਟ ਦਾ ਰੰਗ ਹੀ ਭੁੱਲ ਗਈ, ਮੈਂ ਕਿਹੜਾ ਸੂਟ ਲਿਆ ਸੀ।
ਤੇਰਾ ਸੂਟ ਹੋਰ ਹੀ ਤਰ੍ਹਾਂ ਦਾ ਸੀ।
ਕੀ ਹੋਰ ਹੀ ਤਰ੍ਹਾਂ ਦਾ?
ਪਤਾ ਨਹੀਂ ਭਾਜੀ ਨੂੰ ਪੁੱਛਣਾ ਬੱਸ ਤੇ ਉਹਨੇ ਲਵਾਏ ਨੇ ਕਿ ਨਹੀਂ ਕੱਪੜੇ।
ਹਾਂ ਪੁੱਤ, ਕੀ ਕਿਹਾ ਸੀ ਨੀ
ਥੱਪੜ ਮਾਰਿਆ ਮੇਰੇ ਮੰਮਾ ਨੇ ਬਹੁਤ।
ਬਹੁਤ ਜ਼ੋਰ ਦੀ ਮਾਰਿਆ ਸੀ, ਇਹ ਕੰਮ ਪੁੱਠੇ ਕਰਦਾ ਸੀ ਇਹ।
ਅਮਨ? ਕੀ ਹੋਇਆ ਸੀ?
ਇਹਨੇ ਮੇਰੀ ਆਹ ਡਾਇਰੀ ਪਾੜਤੀ ਸਾਰੀ ਆਹ ਵਾਲੀ।
ਨਾ ਫਤਿਹ, ਇਹ ਤਾਂ ਫਿਰ ਪੁੱਤ ਗਲਤ ਗੱਲ ਹੈ ਖੰਡ।
ਲੈਂਦੇ ਤਾਂ ਹੈ ਨੀ ਮੰਮਾ ਇਹ ਲੈਂਦੇ ਤਾਂ ਹੈ ਨੀ।
ਹੈਂ ਅਮਨ, ਤੇ ਚਾਹ ਠੰਡੀ ਹੋ ਜਾਣੀ, ਪਾ ਕੇ ਰੱਖੀ ਪਈ ਏ।
एक सुलेमान, एक मिनट मासी, एक मिनट, पहले चाय पी लेंगे ना।
ਚਾਹ ਇਹਦੀ ਠੰਡੀ ਹੋ ਜਾਣੀ, ਮੈਂ ਪਾ ਕੇ ਰੱਖੀ ਪਈ ਏ, ਪਰ ਇਹ ਮੈਡਮ ਜੀ ਆ ਨਹੀਂ ਰਹੀ।
तो ये बताओ, जो टाई बताया तो मेरे पे भी बताया, बाजू पे भी बताया है?
ਤੇ ਮੈਨੂੰ ਯਾਰ ਅਜੇ ਵੀ ਸੂਟ ਦਾ ਕਲਰ ਨਹੀਂ ਯਾਦ ਆ ਰਿਹਾ ਕਿ ਕਿਹੜਾ ਸੀਗਾ ਮੇਰਾ ਸੂਟ। ਮੈਨੂੰ ਇੱਥੇ ਵੀ ਨਹੀਂ ਕੋਈ ਕਲਰ ਨਜ਼ਰ ਆ ਰਿਹਾ। ਮੈਨੂੰ ਲੱਗਦਾ ਨਾ ਜਿੱਦਾਂ ਆਹ ਵਾਲਾ ਨਹੀਂ ਹੈਗਾ, ਇਹ ਵੀ ਡਾਰਕ ਹੈ, ਉਹ ਹੋਰ ਹੀ ਕਲਰ ਦਾ ਹੈ। ਜੇ ਤਾਂ ਆ ਗਿਆ ਵਰਕ ਹੋ ਕੇ ਫਿਰ ਮੈਂ ਵਰਕ ਹੋ ਕੇ ਨਹੀਂ, ਸੱਚ ਵਰਕ ਨੂੰ ਤਾਂ ਟਾਈਮ ਲੱਗਣਾ ਅਜੇ। ਇੱਕ ਮਿੰਟ, ਮੈਂ ਤੁਹਾਨੂੰ ਦਿਖਾਨੀ ਆ। ਮੇਬੀ ਸ਼ਾਇਦ ਇਹੋ ਜਿਹੇ ਕਲਰ ਦਾ ਸ਼ਾਇਦ ਸ਼ਾਇਦ। ਹਾਏ, ਮੇਰਾ ਦਿਮਾਗ ਦੇਖੀ ਪਾਗਲ ਹੋ ਗਿਆ ਹੈ, ਮੈਨੂੰ ਕੁਝ ਵੀ ਨਹੀਂ ਯਾਦ ਆ ਰਿਹਾ। ਚਲੋ ਕੋਈ ਗੱਲ ਨਹੀਂ, ਜਦੋਂ ਤਿਆਰ ਹੋ ਕੇ ਆਊਗਾ ਉਦੋਂ ਤੁਹਾਨੂੰ ਦਿਖਾਉਂਗੀ। ਪਰ ਪੂਰੀ ਸੂਟ ਦੀ ਜਿਹੜੀ ਲੁੱਕ ਹੈਗੀ ਹੈ ਨਾ, ਉਦੋਂ ਹੀ ਦਿਖਾਉਂਗੀ ਪੂਰਾ ਬਣਨ ਤੋਂ ਬਾਅਦ। ਮਤਲਬ ਪੂਰੀ ਘੈਂਟ ਜੀ ਇਸ ਟਾਈਮ ਵਧੀਆ ਜਿਹਾ ਕੁਝ ਬਣਾਉਂਗੀ। ਇਸ ਵਾਰ ਕੁਝ ਪੁਰਾਣਾ ਡਿਜ਼ਾਈਨ ਨਹੀਂ ਬਣਾਉਣਾ ਹੈਗਾ, ਇਸ ਵਾਰ ਕੁਝ ਅਲੱਗ ਤੋਂ ਸੋਚਿਆ ਹੋਇਆ ਹੈ। ਫਤਿਹ ਪੁੱਤ, ਉਹ ਫਤਿਹ, ਪੀ ਲਈ ਤੂੰ ਕਾਫੀ?
ਦੀਦੀ, ਜਿਹੜਾ ਤੁਸੀਂ ਕਹਿ ਰਹੇ ਹੋ ਨਾ ਵੀ ਦੁਪੱਟੇ ਤੇ ਜਾਲ, ਤੇ ਦੀਦੀ ਏਦਾਂ ਦੁਪੱਟੇ ਤੇ ਜਾਲ ਬਣਾ ਕੇ ਉਹ ਤੁਹਾਡੇ ਸ਼ਰਟ ਦੇ
ਹੈਂ? ਜਾ ਮੰਮਾ ਨੂੰ ਪਾਣੀ ਲਿਆ ਦੇ ਪੁੱਤ।
ਜੋ ਮੈਂ ਮੈਂ ਥੱਪੜ
ਜੇ ਲਿਆ ਦੇ ਪੁੱਤ, ਐ ਨਹੀਂ ਕਰਦੇ ਹੁੰਦੇ।
ਘੇਰੇ ਤੇ ਨਾ ਅੱਗੇ ਬਾਹਾਂ ਦੇ ਉੱਪਰ ਹੋ ਜਾਏਗਾ, ਠੀਕ ਹੈ।
ਥੱਪੜ ਮਾਰੇ ਨੇ।
ਚਲ ਕੋਈ ਨਹੀਂ, ਫਿਰ ਡਾਇਰੀ ਵੀ ਤਾਂ ਪਾੜੀ।